ਸਾਡੇ ਬਹੁਤ ਹੀ ਪਿਆਰੇ ਹਰਮਨ ਪਿਆਰੇ ਕਬੱਡੀ ਖਿਡਾਰੀ ਬਾਈ ਫਰਿਆਦ ਅਲੀ ਜੀ, ਮਲੂਕ ਅਲੀ, ਅਲੀ ਪੱਤਰ ਸਾਹਿਬ, ਗੋਲਡੀ ਖੀਵਾ, ਸਾਡੇ ਭਰਾ ਅੱਜ ਬਾਈ ਰਜਨੀ ਹੋਰਾਂ ਦੇ ਘਰ ਪਹੁੰਚੇ ਹੈ। ਸੋ ਸਾਡੇ ਹੋਰ ਵੀ ਭਰਾ ਜਿਹੜੇ ਪਹੁੰਚੇ ਹੈ, ਅਸੀਂ ਆਪਣੇ ਵੱਲੋਂ, ਸਾਡੇ ਨਗਰ ਵੱਲੋਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਅਸੀਂ ਤੁਹਾਡੀ ਗੱਲਬਾਤ ਵੀ ਕਰਵਾਵਾਂਗੇ। ਸਾਡੇ ਸਰਬਜੀਤ ਦਾਤੇਵਾਸ ਸਾਹਿਬ ਕਬੱਡੀ ਕਮੈਂਟੇਟਰ, ਸੋ ਉਹਨਾਂ ਨਾਲ ਤੁਹਾਡੀ ਅਸੀਂ ਗੱਲਬਾਤ ਕਰਵਾਵਾਂਗੇ। ਤੇ ਬਾਈ ਫਰਿਆਦ ਜੀਆਂ ਦਾ ਬਹੁਤ ਬਹੁਤ ਧੰਨਵਾਦ। ਭਾਜੀ ਤੁਹਾਡਾ thank you, ਤੁਸੀਂ ਸਾਡੇ ਇਸ ਨਿਮਾਣੇ ਜੇ ਪਿੰਡ ਦੇ ਵਿੱਚ ਪਹੁੰਚੇ ਹੋ ਤੇ ਕੀ ਕਹਿਣਾ ਚਾਹੁੰਦੇ ਹੋ ਜੀ ਤੁਸੀਂ?
ਵੀਰੇ ਪਹਿਲਾਂ ਤਾਂ ਮੈਂ ਸਾਰਿਆਂ ਨੂੰ ਬਹੁਤ ਸਤਿ ਸ਼੍ਰੀ ਅਕਾਲ ਜੀ। ਧੰਨਵਾਦ ਵਾਲੀ ਵੀਰੇ ਕੋਈ ਗੱਲ ਨਹੀਂ ਹੈਗੀ ਆਪਣੀ ਭੈਣਾਂ ਨੇ ਵੀ ਜਿਵੇਂ ਆਪਾਂ ਨੂੰ ਪਤਾ ਲੱਗਾ ਵੀ ਹੁਣ ਮੌਸਮ ਕਰਕੇ, ਮੀਂਹ ਕਰਕੇ ਬਹੁਤ ਨੁਕਸਾਨ ਹੋਏ ਨਾ।
ਜੀ। ਜੀ।
ਤੇ ਆਪਣੇ ਭੈਣਾਂ ਦੇ ਚੱਲ ਦੋ ਕੁ ਕਮਰੇ ਸੀਗੇ, ਆਹ ਦੇਖ ਹੀ ਸਕਦੇ ਤੁਸੀਂ, ਤੇ ਉਹ ਵੀ ਮੀਂਹ ਦੇ ਨਾਲ ਗਿਰ ਗਏ ਨੇ।
ਹਾਂਜੀ।
ਬਸ ਰਸੋਈ ਦਾ ਮਾੜਾ ਜਿਹਾ ਵੀ ਰੋਟੀ ਪਾਣੀ ਦਾ ਬਣਾਇਆ ਹੈਗਾ।
ਹਾਂਜੀ। ਹਾਂਜੀ ਹਾਂਜੀ।
ਤੇ ਮੈਂ ਇਹੀ ਰਿਕੁਐਸਟ ਕਰਦਾ ਆਪਣੇ ਭਰਾ, ਹੁਣ ਭੈਣ ਨੇ ਦੱਸਿਆ ਵੀ ਮੈਂ ਕਿਸੇ ਤੋਂ ਮਦਦ ਨਹੀਂ ਮੰਗਣਾ ਚਾਹੁੰਦੀ, ਵੀ ਮੈਂ 20 ਸਾਲ ਸਿਰਫ ਕਬੱਡੀ ਨੂੰ ਦਿੱਤੀ ਹੈ ਤੇ ਮੈਂ ਕਬੱਡੀ ਤੋਂ ਹੀ ਮੰਗੂਗੀ।
ਜੀ। ਜੀ।
ਤੇ ਅਸੀਂ ਵੀ ਇਹ ਕਿਹਾ ਭਰਾ ਵੀ ਅਸੀਂ ਤੇਰੇ ਭਰਾ ਨੇ, ਅਸੀਂ ਵੀ ਕਬੱਡੀ ਦੇ ਸਿਰ 'ਤੇ ਹੀ ਕਵਾਂਗੇ। ਜਿੰਨੇ ਸਾਡੇ ਭਰਾ ਨੇ ਬਾਹਰ ਖੇਡਦੇ, ਜਿੰਨੇ ਸਾਨੂੰ ਚਾਹਣ ਵਾਲੇ ਭਰਾ ਪ੍ਰਮੋਟਰ ਨੇ, ਮੈਂ ਤਾਂ ਇਹੀ ਬੇਨਤੀ ਕਰੂੰਗਾ ਵੀ ਭੈਣ ਕਹਿੰਦੀ ਵੀ ਸਾਨੂੰ ਵੀ ਸੁਪਨਾ ਹੈ ਵੀ ਅਸੀਂ ਵੀ ਇੱਦਾਂ ਦੇ ਘਰਾਂ ਦੇ ਵਿੱਚ ਰਹੀਏ।
ਹੂੰ
ਤੇ ਮੇਰੇ ਭਰਾ ਰਿਕੁਐਸਟ ਕਰਦਾ ਵੀ ਸਾਰਿਆਂ ਦੇ ਇਹਨਾਂ ਦਾ ਸੁਪਨਾ ਪੂਰਾ ਕਰੋ, ਇਹੋ ਜਿਹਾ ਘਰ ਬਣਾ ਕੇ ਦਿਓ।
ਹੂੰ। ਹੂੰ।
ਆਪਾਂ ਕਬੱਡੀ ਵਾਲੇ ਸਾਰੇ ਖੜ੍ਹਦੇ ਹਾਂ ਇਹਨਾਂ ਭੈਣਾਂ ਨਾਲ।
ਹੂੰ।
ਦੇਖੋ ਚਾਰ ਭੈਣਾਂ ਨੇ ਇਹ ਕਬੱਡੀ ਵੀ ਖੇਡਦੀਆਂ ਨੇ, ਹੈ ਨਾ।
ਹੂੰ। ਜੀ।
ਤੇ ਬਾਕੀ ਤੁਹਾਨੂੰ ਸਾਰੇ ਪਤਾ ਹੀ ਕਬੱਡੀ ਦੇ ਵਿੱਚ ਕਿਵੇਂ ਸਿਸਟਮ ਕਿੰਨਾ ਕੀ ਚੱਲਦਾ ਹੈਗਾ।
ਜੀ।
ਤੇ ਆਪਾਂ ਇਹੀ ਰਿਕੁਐਸਟ ਕਰਦੇ ਹਾਂ ਵੀ ਹੁਣ ਮੇਰੇ ਭਰਾ ਜਿੰਨਾ ਕੁ ਨੁਕਸਾਨ ਹੋਇਆ ਵਾ, ਜੋ ਵੀ ਆਪਾਂ ਮਦਦ ਕਰਦੇ ਸਾਰੇ ਭਰਾ।
ਹਾਂਜੀ ਹਾਂਜੀ। ਜੀ।
ਧੰਨਵਾਦ ਸਾਰੇ ਵੀਰਾਂ ਦਾ।
ਸੋ ਸਰਬਜੀਤ ਸਾਡੇ ਦਾਤੇਵਾਸ ਸਾਹਿਬ। ਹਾਂਜੀ।
ਹਾਂਜੀ, ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਮੈਂ ਤੁਹਾਡਾ ਆਪਣਾ ਕਬੱਡੀ ਕਮੈਂਟੇਟਰ ਸਰਬਜੀਤ ਦਾਤੇਵਾਸ। ਜਿਵੇਂ ਬਾਈ ਤੁਸੀਂ ਦੇਖਿਆ ਪਿਛਲੇ ਮਹੀਨੇ ਮਤਲਬ ਪੰਜਾਬ ਦੇ ਉੱਤੇ ਕਹਿ ਲਈਏ ਇੱਕ ਬਹੁਤ ਵੱਡੀ ਆਫਤ ਆਈ ਤੇ ਬਾਰਿਸ਼ਾਂ ਪੈਣ ਕਾਰਨ ਜਿਵੇਂ ਮਾਝੇ ਦੁਆਬੇ ਦੇ ਵਿੱਚ ਬਹੁਤ ਨੁਕਸਾਨ ਹੋਇਆ, ਉੱਦਾਂ ਮਾਲਵੇ ਦੇ ਵਿੱਚ ਜਿਹੜੇ ਖਸਤਾ ਹਾਲਤ ਜਿਹੜੇ ਮਕਾਨ ਸੀਗੇ ਉਹਨਾਂ ਦਾ ਵੀ ਬਹੁਤ ਨੁਕਸਾਨ ਹੋਇਆ।
ਜੀ।
ਅੱਜ ਅਸੀਂ ਖੜ੍ਹੇ ਹਾਂ ਖੀਵਾ ਦਿਆਲੂ ਵਾਲਾ ਪਿੰਡ ਹੈ ਜ਼ਿਲ੍ਹਾ ਮਾਨਸਾ ਦੇ ਵਿੱਚ।
ਜੀ।
ਇੱਥੋਂ ਦੀਆਂ ਮਤਲਬ ਚਾਰ ਭੈਣਾਂ, ਜਿਨ੍ਹਾਂ ਨੇ ਤਿੰਨ ਭੈਣਾਂ ਵੀ ਕਬੱਡੀ ਨੂੰ ਸਮਰਪਿਤ ਸੀਗੀਆਂ।
ਜੀ।
ਤੇ ਬਾਈ ਇਹਨਾਂ ਦੇ ਪਿਤਾ ਜੀ ਵੀ ਮਤਲਬ ਛੋਟੇ ਹੁੰਦਿਆਂ ਦੀ ਉਹਨਾਂ ਦੀ ਡੈਥ ਹੋ ਗਈ ਸੀ ਤੇ ਇਹਨਾਂ ਦੇ ਦੋ ਬ੍ਰਦਰ ਨੇ ਜਿਹੜੇ ਇੱਕ ਕਹਿ ਦਈਏ ਵੀ ਆਪਾਂ ਲੋੜਵੰਦ ਪਰਿਵਾਰ 'ਚ ਉੱਠ ਕੇ ਆਪਣੇ ਪਰਿਵਾਰ ਨੂੰ ਪਾਲਿਆ ਇਹਨਾਂ ਨੇ, ਹਨਾ।
ਹੂੰ। ਜੀ।
ਤੇ ਇਹਨਾਂ ਦੇ ਘਰ ਦੀ ਮਕਾਨ ਦੀ ਖਸਤਾ ਹਾਲਤ ਤੁਸੀਂ ਵੇਖੀ ਆ ਸਾਰਿਆਂ ਨੇ ਤੇ ਉਹ ਮਕਾਨ ਮਤਲਬ ਗਿਰ ਗਿਆ ਸੀਗਾ।
ਜੀ। ਹਾਂਜੀ।
ਤੇ ਬਹੁਤ ਸਾਰੇ ਭਰਾਵਾਂ ਨੇ ਪਹਿਲਾਂ ਵੀ ਮਦਦ ਕੀਤੀ, NRI ਭਰਾਵਾਂ ਨੇ, ਕਬੱਡੀ ਵਾਲਿਆਂ ਨੇ, ਤੇ ਹੁਣ ਵੀ ਸਾਡੇ ਬਹੁਤ ਹੀ ਸਤਿਕਾਰਯੋਗ ਪਾਲਾ ਪਰਮਾਰ ਜੀ ਤੇ ਨਾਲ ਸਾਡੇ ਮਾਲਵਿੰਦਰ ਸਿੰਘ ਜੀ ਟੋਰਾਂਟੋ ਤੇ ਦੋ ਕਬੱਡੀ ਦੇ ਉਹ ਮਹਾਰਥੀ ਪਲੇਅਰ ਸ਼ਾਜੀ ਦੇ ਭਰਾ ਆਏ, ਫਰਿਆਦ ਹੈ ਸ਼ਕਰਪੁਰੀ ਅਤੇ ਮਲੂਕ ਆਏ ਹੈ ਤੇ ਨਾਲ ਅਲੀ ਪੱਤੜ ਤੇ ਵੀਰੇ ਦਾ ਨਾਂ ਕੀ ਹੈ ਮਲੂਕ ਬਈ?
ਹੂੰ। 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 ਹੂੰ।
ਵਿੱਕੀ ਬਾਈ ਟਣਵਾਲ।
ਰਿੱਕੀ ਢੰਡਵਾਲ। ਇਹ ਸਾਡੇ ਕੋਲੇ ਬਾਈ ਬਹੁਤ ਲੰਮਾ ਪੈਂਡਾ ਤੈਅ ਕਰਕੇ ਅੱਜ ਦੁਆਬੇ ਤੋਂ ਆਏ ਤੇ ਨਾਲ ਮੇਰੇ ਭਰਾ ਹੈ ਗੋਲਡੀ ਖੀਵਾ, ਰਾਜ ਖੀਵਾ ਤੇ ਗੀਤੀ, ਸਾਰੇ ਵੀਰ ਆਪਾਂ ਅੱਜ ਆਏ ਸੀਗੇ ਇੱਥੇ।
ਜੀ। ਹੂੰ। ਹੂੰ।
ਤੇ ਭੈਣਾਂ ਦੀ ਪਰਿਵਾਰ ਦੀ ਮਦਦ ਕਰਨ ਲਈ।
ਜੀ।
ਤੇ ਅਸੀਂ ਕਬੱਡੀ ਜਗਤ ਵੱਲੋਂ, ਭੈਣਾਂ ਵੱਲੋਂ, ਇਹਨਾਂ ਦੇ ਪਰਿਵਾਰ ਵੱਲੋਂ, ਹਨਾ, ਸਾਡੇ ਜ਼ਿਲ੍ਹਾ ਮਾਨਸਾ ਦੀ ਤਰਫੋਂ ਅਸੀਂ ਬਾਈ ਫਰਿਆਦ ਹੋਰਾਂ ਦਾ ਤੇ ਪਾਲਾ ਪਰਮਾਰ ਜੀ ਦਾ ਤੇ ਮਾਲਵਿੰਦਰ ਟਰਾਂਟੋ ਜੀ ਦਾ ਬਹੁਤ ਅਸੀਂ ਧੰਨਵਾਦ ਕਰਦੇ ਹਾਂ, ਸ਼ੁਕਰੀਆ ਅਦਾ ਕਰਦੇ ਹਾਂ, ਜਿਨ੍ਹਾਂ ਨੇ ਦੁੱਖ ਦੀ ਘੜੀ ਦੇ ਵਿੱਚ ਪਰਿਵਾਰ ਦਾ ਸਾਥ ਦਿੱਤਾ।
ਜੀ।
ਤੇ ਫਰਿਆਦ ਨੇ ਸਾਨੂੰ ਇਹ ਵੀ ਕਿਹਾ ਵੀ ਅੱਗੇ ਤੋਂ ਵੀ ਬ੍ਰਦਰ ਜਿੱਦਾਂ ਵੀ ਸਾਡੀ ਕੋਈ ਲੋੜ ਹੋਈ, ਭੈਣਾਂ ਨੂੰ ਕਿਹਾ ਵੀ ਸਾਡਾ ਨੰਬਰ ਲੈ ਲਿਓ, ਜੀ। ਜਿੱਦਾਂ ਵੀ ਕਦੇ ਲੋੜ ਪਈ ਤੁਸੀਂ ਸਾਨੂੰ ਬੇਝਿਜਕ ਹੋ ਕੇ ਚਾਹੇ ਅੱਧੀ ਰਾਤ ਫੋਨ ਕਰੋ, ਅਸੀਂ ਤੁਹਾਡੇ ਨਾਲ ਖੜਾਂਗੇ।
ਜੀ।
ਇੱਕ ਬੇਨਤੀ ਸਾਡੀ, ਸਾਡੇ ਇਲਾਕੇ ਦੇ ਚਾਹੇ ਉਹ ਮਤਲਬ ਵਿਦੇਸ਼ਾਂ 'ਚ ਵਸਦੇ ਭਰਾ ਨੇ, ਚਾਹੇ ਸਾਡੇ ਕਬੱਡੀ ਦੇ ਖਿਡਾਰੀ ਹੈ।
ਜੀ।
ਦੇਖੋ ਵੀਰੇ, ਕਿੱਡੀ ਕਿੱਡੀ ਦੂਰੋਂ ਆ ਕੇ ਭਰਾ ਮਦਦ ਕਰ ਰਹੇ ਆ। ਇਹਨਾਂ ਭੈਣਾਂ ਨੇ ਘੱਟੋ ਘੱਟ 15-20 ਸਾਲ ਕਬੱਡੀ ਨੂੰ ਦਿੱਤੇ ਹਨ ਤੇ ਅੱਜ ਇਹਨਾਂ ਤੇ